नमस्कार, आप देख रहे हैं V.kranti News.
Sir, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਕਮਿਸ਼ਨਰ ਪੁਲਿਸ ਜਲੰਧਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਤੇ ਡਰੱਗ ਸਮਗਲਰਾਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਜਿਹਦੇ ਚੱਲਦਿਆਂ ਪਹਿਲਾਂ ਵੀ ਇਸ ਮੁਕੱਦਮੇ ਦੇ ਵਿੱਚ ਇੱਕ ਕਿਲੋ ਹੈਰੋਇਨ ਤੇ ਪੰਜ ਕਿਲੋ ਅਫੀਮ ਰਿਕਵਰ ਕੀਤੀ ਸੀ, ਜਿਹਦੇ ਚੱਲਦਿਆਂ ਫਾਰਵਰਡ ਲਿੰਕ ਦੇ ਵਿੱਚੋਂ ਇੱਕ ਹੋਰ ਪ੍ਰਕਾਸ਼ ਸਿੰਘ ਪਾਸ਼ਾ, ਰੈਜ਼ੀਡੈਂਸ ਆਫ ਗਿੱਦੜਬਾਹਾ, ਜਿਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕਬਜ਼ੇ ਦੇ ਵਿੱਚੋਂ ਵੀ ਪੰਤਾਲੀ ਕਿਲੋ ਪੋਪੀ ਹਸਕ, ਜੋ ਕਿ ਬਾਹਰਲੀ ਸਟੇਟ ਤੋਂ ਲੈ ਕੇ ਆਈ, ਉਹ ਰਿਕਵਰ ਕੀਤੀ ਗਈ ਤੇ ਇਹਦੀ ਅਰੈਸਟ ਪਾ ਕੇ ਇਹਨੂੰ ਜੁਡੀਸ਼ੀਅਲ ਭੇਜਿਆ ਗਿਆ।
ਸਰ, ਦੋਸ਼ੀ ਤੇ ਪਹਿਲਾਂ ਮੁਕੱਦਮਾ ਹੈਗਾ ਕੋਈ?
ਨਹੀਂ, ਦੋਸ਼ੀ ਦੇ ਖਿਲਾਫ ਪਹਿਲਾਂ ਕੋਈ ਕੇਸ ਰਜਿਸਟਰ ਨਹੀਂ।
नमस्कार, आप देख रहे हैं V.kranti News.